ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ ਬਾਈ ਕੋਲ ਮੱਝ ਆ ਜੀ ਵਿਕਾਊ, ਤੇ ਬਾਈ ਕਹਿੰਦਾ 5-7 ਦਿਨ ਰਹਿੰਦੇ ਹਾਲੇ, ਦੁੱਧ ਲਾਇਆ ਨਹੀਂ, ਥੋੜ੍ਹਾ ਥੋੜ੍ਹਾ ਲਾਉਣ ਲੱਗੀ ਹੈ, ਠੀਕ ਹੈ ਜੀ। ਤੇ ਸਿੰਗ ਸੁੰਗ ਦੇਖ ਸਕਦੇ ਹੋ, ਕੁੰਡੇ ਆ ਬਿਲਕੁਲ। ਤੇ ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਬੂਟਾ ਸਿੰਘ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ, ਕਿੰਨੇ ਕੁ ਦਿਨ ਰਹਿੰਦੇ ਝੋਟੀ ਦੇ ਆਪਣੀ ਦੇ?
ਇਹ 6-7 ਦਿਨ ਲਊਗੀ ਬਾਈ।
ਠੀਕ ਹੈ ਜੀ। ਕਿਵੇਂ ਸੂਣਾ ਵੀਰੇ ਨੇ?
ਦੂਜੇ ਸੂਏ ਆ ਜੀ।
ਠੀਕ ਆ, ਖੋਲ ਕੇ ਦਿਖਾ ਦਿਓ ਜੀ। ਦੇਖ ਸਕਦੇ ਹੋ ਭਰਾ, ਦੂਜੇ ਸੂਏ ਝੋਟੀ ਆ। ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਮੋੜ ਲਿਆ।
ਆਇਆ।
ਦੇਖ ਸਕਦੇ ਹੋ ਤੋਰਾ ਤਾਰਾ। ਤੇ ਬਾਕੀ ਪੁੱਛਦੇ ਆ ਰੇਟ ਬਾਈ ਨੂੰ। ਹਾਂਜੀ ਬਾਈ, ਕੀ ਰੇਟ ਹੈ ਜੀ ਇਹਦਾ?
75 ਮੰਗਦੇ ਆ ਜੀ।
75,000?
ਹਾਂਜੀ।
ਬਾਈ 75,000 ਰੁਪਇਆ ਬਾਈ ਕਹਿੰਦਾ ਰੇਟ ਆ ਜੀ, ਠੀਕ ਹੈ ਜੀ। ਬਾਕੀ ਤੁਹਾਡੇ ਸਾਹਮਣੇ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਬਾਈ ਜੀ ਦਾ ਆਪਾਂ ਨੰਬਰ ਲਾ ਦਾਂਗੇ ਸਕਰੀਨ ਤੇ, ਠੀਕ ਹੈ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਜੀਤਾ ਫਾਰਮ ਟੀਵੀ ਬਰਨਾਲਾ। ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਬਾਈ ਨੇ ਐਡ ਕਰਾਉਣੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।